ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦਰੀਆਂ ਦਿਖਾਉਣੇ ਆ। ਦੇਖੋ, ਇਹਦੇ ਵਿੱਚ ਚਾਰ ਫੁੱਲ ਪਾਏ ਆ। ਦੇਖੋ, 1, 2, 3, 4। ਦੋ ਫੁੱਲ ਤਾਂ ਇਹ ਪੀਲੇ, ਚਿੱਟਾ ਤੇ ਲਾਲ ਪਾਇਆ। ਨਾਭੀ ਜਿਹਨੂੰ ਕਹਿੰਦੇ ਆ, ਇੱਧਰ ਚਿੱਟਾ ਨਾਭੀ ਤੇ ਹਰਾ, ਤੇ ਇਹ ਹਰਾ ਤੋਤੇ ਰੰਗ ਹੈ। ਜਾਮਣੀ ਇਹਦੀ ਭੋਈ ਆ। ਦੇਖੋ, ਜਾਲੀ ਇਹਦੀ ਇਸ ਤਰੀਕੇ ਦੀ ਬੰਨੀ ਹੈ। ਹੁਣ ਤਾਂ ਬੱਚੇ ਪੜ੍ਹੇ ਲਿਖੇ ਆ ਤੇ ਕੋਈ ਨਹੀਂ ਬਣਾਉਂਦਾ, ਤੇ ਸਾਡੇ ਹੱਥਾਂ ਦੀਆਂ ਬਣਾਈਆਂ ਹੋਈਆਂ। ਦੇਖੋ, ਪਹਿਲਾਂ ਸੂਤ ਕੱਤਦੇ ਸੀਗੇ, ਫਿਰ ਉਹਨੂੰ ਗੋਲੇ ਕਰਦੇ, ਰੰਗਦੇ। ਇਹ ਸਾਰੇ ਰੰਗ ਘਰੇ ਕੀਤੇ ਹੋਏ ਆ, ਰੰਗ ਕਰਕੇ ਫਿਰ ਇਹਦੀ ਬੁਣਾਈ ਕਰਦੇ ਸੀ। ਦੇਖੋ, ਹੁਣ ਤੁਹਾਨੂੰ ਇੱਕ ਦਰੀ ਹੋਰ ਦਿਖਾਉਣੇ ਆ। ਇਹਦੀ ਸਰਦਈ ਤੇ ਰੈੱਡ ਕਲਰ ਦੀ ਹੈ, ਦੋ ਕਲਰ ਦੀ ਹੈ ਇਹ। ਇਹ 'ਚ ਮੱਛੀਆਂ ਪਾਈਆਂ ਹੋਈਆਂ। ਦੇਖੋ, ਦੇਖੋ, ਇਸ ਤਰ੍ਹਾਂ ਬਣਾਇਆ ਵੀ ਜਿਵੇਂ ਸਮੁੰਦਰ ਦੇ ਵਿੱਚ ਮੱਛੀਆਂ ਹੁੰਦੀਆਂ, ਲੀਲਾ ਜਿਹਾ ਪਾਣੀ ਬਣਾਇਆ ਤੇ ਇਹ ਬਾਰਡਰ ਬਣਾਇਆ ਰੈੱਡ ਕਲਰ ਦਾ ਤੇ ਰੈੱਡ ਮੱਛੀਆਂ ਵਿੱਚ ਪਾਣੀ ਦੇ ਤੈਰਦੀਆਂ। ਦੇਖੋ, ਉਹੀ ਚੀਜ਼ ਬਣਾਈ ਹੈ ਜਮਾਂ। ਇਹਦੀ ਜਾਲੀ ਇਸ ਤਰ੍ਹਾਂ ਦੀ ਬੰਨੀ ਹੋਈ ਹੈ। ਬਹੁਤ ਪਿਆਰੀ ਹੈ ਇਹ ਵੀ ਦਰੀ। ਹੁਣ ਤਾਂ ਕੋਈ ਨਹੀਂ ਬਣਾ ਰਿਹਾ, ਇਹ ਤਾਂ ਪਹਿਲਾਂ ਜ਼ਮਾਨੇ 'ਚ ਹੀ ਬਣਾਉਂਦੇ ਸੀਗੇ। ਹੁਣ ਤਾਂ ਬੱਚੇ ਪੜ੍ਹੇ ਲਿਖੇ, ਪਹਿਲਾਂ ਘੱਟ ਪੜ੍ਹਦੇ ਸੀਗੇ ਸਾਡੇ ਵਰਗੇ, ਸਕੂਲ ਹੀ ਨਹੀਂ ਹੁੰਦੇ ਸੀਗੇ ਤੇ ਫਿਰ ਘਰ ਦੇ ਕੰਮ ਹੀ ਕਰਦੇ ਸੀ, ਚਾਦਰਾਂ ਕੱਢ ਲਈਆਂ, ਦਰੀਆਂ ਬੁਣ ਲਈਆਂ। ਦੇਖੋ, ਦੋ ਦਰੀਆਂ ਹੋ ਗਈਆਂ। ਹੁਣ ਆਪਾਂ ਤੀਜੀ ਦਰੀ ਵਿਖਾਉਣੀ, ਉਹ ਦੋ ਕਲਰ ਦੇ ਵਿੱਚ ਹੀ ਹੈ। ਇਹ ਮੇਰੀ ਬੁਣੀ ਹੋਈ ਹੈ, ਨਹੀਂ, ਇਹ ਮੇਰੇ ਮਾਂ ਦੀ ਬੁਣੀ ਹੋਈ ਹੈ ਦਰੀ, ਇਹ ਮੇਰੀ ਨਹੀਂ ਬਣਾਈ ਹੋਈ। ਆਹ ਮੇਰੀ ਮਾਸੀ ਦੀ ਬਣਾਈ ਹੋਈ ਹੈ। ਜਿਹੜੀ ਥੱਲੜੀ ਵਿਖਾਈ ਸੀ ਤੁਹਾਨੂੰ, ਇਹ ਮੇਰੀ ਬਣਾਈ ਹੋਈ ਹੈ। ਦੇਖੋ, ਇਹ ਮੇਰੀ ਮਾਂ ਨੇ ਬਣਾਈ ਸੀ। ਅੱਗੇ ਜਿਵੇਂ ਬੀੜੀ ਤੇ ਬੁਣ ਲੈਂਦੀਆਂ ਵੀ ਇੱਕ ਤੇਰੀ ਇੱਕ ਮੇਰੀ। ਇਹਦੇ ਦੇਖੋ, ਜਲੇਬੀਆਂ ਦੀ ਜਾਲੀ ਬੰਨੀ ਹੈ, ਇਹਨੂੰ ਜਲੇਬੀਆਂ ਦੀ ਜਾਲੀ ਕਹਿੰਦੇ ਸੀ। ਦੇਖੋ, ਇਹ ਮੈਂ ਬੰਨੀ ਹੋਈ ਹੈ ਜਾਲੀ, ਬੁਣੀ ਮੇਰੀ ਮਾਂ ਦੀ ਹੈ ਇਹ ਦਰੀ। ਮੇਰੇ ਤਾਏ ਦੀ ਬੇਟੀ ਦੀ ਤੇ ਮੇਰੀ ਮਾਂ ਦੀ ਬੁਣੀ ਹੋਈ ਹੈ ਇਹ ਦਰੀ।
ਦੇਖੋ, ਬਹੁਤ ਸੋਹਣੀ ਲੱਗਦੀ ਹੈ। ਢੋਲਕੀਆਂ ਦਾ ਇਹ ਡਿਜ਼ਾਈਨ ਵੱਜਦਾ ਸੀ, ਚਿੱਟੀ ਤੇ ਦੋ ਕਲਰ ਦੇ ਵਿੱਚ ਹੀ ਹੈ। ਦੇਖੋ, ਤੁਸੀਂ ਸਾਨੂੰ ਦੱਸਿਓ ਤੁਹਾਨੂੰ ਸਾਰਿਆਂ ਤੋਂ ਸੋਹਣੀ ਕਿਹੜੀ ਦਰੀ ਲੱਗੀ। ਇਹ ਆਪਾਂ ਚੌਥੀ ਦਰੀ ਵਿਖਾਤੀ, ਤੀਜੀ ਦਰੀ ਦਿਖਾਤੀ ਤੁਹਾਨੂੰ। ਦੇਖੋ, ਇਹ ਜਾਮਣੀ ਵਾਲੀ, ਇਹ ਮੱਛੀਆਂ ਵਾਲੀ, ਇਹ ਢੋਲਕੀਆਂ ਵਾਲੀ। ਸਾਰਿਆਂ ਤੋਂ ਪਸੰਦ ਕਿਹੜੀ ਆਈ ਤੁਹਾਨੂੰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ। ਹੁਣ ਤੁਹਾਨੂੰ ਇੱਕ ਹੋਰ ਦਰੀ ਦਿਖਾਉਣੇ। ਲਓ ਜੀ, ਇਹ ਤੁਹਾਨੂੰ ਚੌਥੀ ਦਰੀ ਦਿਖਾਉਣੇ ਆ। ਇਹਦੀ ਕੋਕਾ ਕੋਲਾ ਭੋਏ ਹੈ, ਚਿੱਟੇ ਦਾ ਬਾਰਡਰ ਲਾਇਆ ਹੋਇਆ ਚਾਰ ਚਫੇਰੇ ਦਰੀ ਦੇ, ਤੇ ਆਹ ਇਹਦੀ ਜਾਲੀ ਬੰਨੀ ਹੋਈ ਹੈ, ਦੇਖੋ, ਪੀਲੇ ਕਲਰ ਨਾਲ ਤੇ ਸਰਦਈ ਦੇ ਮੋਤੀ ਲਾਏ। ਦੇਖੋ, ਇਹ ਗੁਲਾਬ ਦੇ ਫੁੱਲਾਂ ਦੀ ਹੈ। ਇਹਦੇ ਵਿੱਚ ਚਾਰ ਇੱਕ ਪਾਸੇ ਤੇ ਚਾਰ ਇੱਕ ਪਾਸੇ, 8 ਫੁੱਲ ਪਾਏ ਹੋਏ ਆ। ਗੁਲਾਬ ਦੇ ਫੁੱਲਾਂ ਦੀ ਦਰੀ ਵੱਜਦੀ ਸੀ, ਸਰਦਈ, ਚਿੱਟਾ ਤੇ ਪੀਲਾ, ਯੈਲੋ ਕਲਰ। ਦੇਖੋ, ਇਹਦੇ ਚਾਰ ਚਫੇਰੇ ਬਾਰਡਰ ਲਾਇਆ ਹੋਇਆ, ਇੱਧਰ ਵੀ ਤੇ ਇੱਧਰ ਵੀ ਜਾਲੀ ਬੰਨੀ ਹੈ। ਮੋੜ ਕੇ ਰੱਖਦੇ ਵੀ ਖਰਾਬ ਨਹੀਂ ਹੁੰਦੀ, ਫਿਰ ਇਕੱਠੀ ਹੋ ਜਾਂਦੀ ਹੈ ਜਦੋਂ ਪੇਟੀਆਂ 'ਚ ਪਈਆਂ। ਇਹ ਵੀ ਮੇਰੀ ਆਪ ਦੀ ਬਣਾਈ ਹੋਈ ਦਰੀ ਹੈ ਤੇ ਇਹ ਦੋਨਾਂ ਪਾਸਿਆਂ ਤੋਂ ਇੱਕੋ ਜਿਹੀਆਂ ਹੁੰਦੀਆਂ। ਦੇਖੋ, ਇੱਧਰੋਂ ਵੀ ਇਹਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ, ਇੱਕੋ ਜਿਹੀਆਂ ਹੁੰਦੀਆਂ। ਇਹ ਚੌਥੀ ਹੈ। ਤੇ ਤੁਸੀਂ ਸਾਨੂੰ ਜ਼ਰੂਰ ਦੱਸਣਾ ਵੀ ਤੁਹਾਨੂੰ ਸਾਰਿਆਂ ਤੋਂ ਪਸੰਦ ਕਿਹੜੀ ਆਈ ਹੈ। ਦੇਖੋ, ਹੁਣ ਤੁਹਾਨੂੰ ਇਹ ਪੰਜਵੀਂ ਦਰੀ ਦਿਖਾਉਣੇ ਆ। ਇਹਦੀ ਚਿੱਟੀ ਭੋਏ ਹੈ। ਇਹ ਮੇਰੇ ਮੰਮੀ ਦੀ ਬੁਣੀ ਹੋਈ ਹੈ। ਇਹ ਥੱਲੇ ਇਸ ਤਰ੍ਹਾਂ ਬੇਲ ਪਾ ਕੇ ਦੇਖੋ, ਫਿਰ ਤਿੰਨ ਬੇਲਾਂ ਤਾਂਹ ਨੂੰ ਗਈਆਂ, ਉਸ ਪਾਸੇ ਬੇਲ ਪਾਈ ਹੈ। ਦੇਖੋ, ਕਾਟੋ ਪਾਈਆਂ ਹੋਈਆਂ। ਇਹਦੇ ਵਿੱਚ ਵੀ ਚਾਰ ਕਲਰ, ਚਿੱਟਾ, ਹਰਾ, ਪੀਲਾ ਤੇ ਕਾਲਾ ਤੇ ਰੈੱਡ, ਚਾਰ ਕਲਰ ਆ। ਦੇਖੋ ਕਾਟੋ। ਇੱਧਰ ਵੀ ਉਹੀ ਬੇਲ ਪਾਈ ਹੈ, ਜਦੋਂ ਬੰਦ ਕਰਨ ਵੇਲੇ ਵੀ ਉਹੀ ਡਿਜ਼ਾਈਨ, ਇੱਕੋ ਜਿਹਾ ਡਿਜ਼ਾਈਨ ਹੁੰਦਾ ਸਾਰੀ ਦਰੀ ਦੇ ਵਿੱਚ। ਜਿਵੇਂ ਉੱਧਰਲੇ ਸਿਰੇ ਪਾਇਆ ਸ਼ੁਰੂ ਕਰਨ ਵੇਲੇ, ਉਹੀ ਬੰਦ ਕਰਨ ਵੇਲੇ ਵੀ ਉਹੀ ਡਿਜ਼ਾਈਨ ਹੋਊਗਾ। ਇਹ ਬਹੁਤ ਸੋਹਣੀ ਦਰੀ ਹੈ। ਇਹ ਮੇਰੇ ਮੰਮੀ ਦੀ ਬੁਣੀ ਹੋਈ ਹੈ, ਬਹੁਤ ਟਾਈਮ ਦੀ ਬੁਣੀ ਹੋਈ ਹੈ ਦਰੀ। ਤੇ ਇਹਦੀ ਪੁੱਠ ਸਿੱਧ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਕੋਈ ਪੁੱਠ ਸਿੱਧ ਨਹੀਂ ਹੁੰਦੀ, ਇੱਧਰੋਂ ਵੀ ਉਹੋ ਜਿਹੀ ਹੈ। ਆਹ ਦੇਖੋ, ਕਾਟੋ ਫੁੱਲਾਂ 'ਤੇ, ਜਿਵੇਂ ਕਾਟੋ ਫੁੱਲਾਂ 'ਤੇ ਫੁੱਲ ਖਾਂਦੀ ਹੈ ਕਾਟੋ। ਦੇਖੋ, ਦੋ ਇੱਧਰ ਨੂੰ ਬਣਾਈਆਂ, ਦੋ ਇੱਧਰ ਨੂੰ ਬਣਾਈਆਂ, ਇੱਧਰ ਨੂੰ। ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਭ ਤੋਂ ਪਿਆਰੀ ਕਿਹੜੀ ਦਰੀ ਲੱਗੀ। ਇਹਦੀ ਜਾਲੀ ਇਸ ਤਰ੍ਹਾਂ ਬੰਨੀ ਹੋਈ ਹੈ, ਇਹ ਜਾਲੀ ਮੈਂ ਬੰਨੀ ਹੋਈ ਹੈ ਹਰੇ ਦੀ ਅਤੇ ਰੈੱਡ 'ਚ, ਦੋ ਕਲਰ 'ਚ। ਤੁਹਾਨੂੰ ਸਾਰਿਆਂ ਤੋਂ ਪਸੰਦ ਕਿਹੜੀ ਦਰੀ ਆਈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਤੁਹਾਨੂੰ ਪੰਜ ਦਰੀਆਂ ਦਿਖਾਈਆਂ। ਤੁਹਾਨੂੰ ਇਹ ਵਾਲੀ ਸੋਹਣੀ ਲੱਗੀ ਜਾਮਣੀ ਪਾਇਆਂ ਵਾਲੀ ਕਿ ਮੱਛੀਆਂ ਵਾਲੀ ਸੋਹਣੀ ਲੱਗੀ? ਦੇਖੋ, ਕਿ ਢੋਲਕੀਆਂ ਵਾਲੀ, ਇਹ ਵਾਲੀ ਕਿ ਕਾਟੋ ਵਾਲੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।